ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਬੇਨਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਚਾਂਦਰਾਪਾ ਪਾ ਪਨ ਚੁਕੀ ਐ ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜੈ ਜੀ ਦਾ ਬਾਦ ਜੈ ਜੀ ਦਾ ਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹ ਕਾਫੀ ਸਿੱਧੂ ਬੜੀ ਯੂਨੀਅਨ ਆਣੀ ਆ ਜਿਹੜੀ 21 ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਦੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜ ਤੂੰ ਆਕੜਾ ਲਾ ਦੇਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਤੂੰ ਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ نسل ਵਾਸਤੇ ਲਾਸਟ ਲੜਾਈ ਸੋਚ ਕੇ ਬੇ ਕੋਈ ਬਾਬਾ ਜੀ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਚਾਹਦੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਹੈ ਐਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀ ਆ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆ ਤਾਂ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਦੇ ਮੀਟਿੰਗ 'ਚ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਮੰਗੇ મોદી ਅੰਮਿਤ ਸਾਹ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਪੀੜੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਸਾਖਰੀ ਗਾਜੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂ ਟੋਲ ਟੈਕਸ